ਅੱਜ ਦੀ ਅੱਜ ਦੀ ਵੱਡੀ ਖਬਰ ਮੁਲਾਜ਼ਮਾਂ ਨਾਲ ਸੰਬੰਧਿਤ ਹੈ। The Class Fourth Government Employees Union Punjab ਚੌਥਾ ਦਰਜਾ ਸਰਕਾਰੀ ਮੁਲਾਜ਼ਮਾਂ ਦੇ ਦਰਸ਼ਨ ਲੁਬਾਣਾ ਪੰਜਵੀਂ ਵਾਰ ਸੂਬਾ ਪ੍ਰਧਾਨ ਬਣੇ। ਪੂਰੀ ਖਬਰ ਦੇਖਣ ਦੇ ਲਈ ਬਣੇ ਰਹੋ ਚੈਨਲ ਦੇ ਨਾਲ। ਸ਼ੁਰੂ ਕਰਦੇ ਹਾਂ ਵੱਡੀ ਅਪਡੇਟ। ਪਟਿਆਲਾ, ਤੇਈ ਅਪ੍ਰੈਲ ਦੀ Class Fourth Government Employees Union Punjab ਦਾ ਡੈਲੀਗੇਟ ਇਜਲਾਸ ਬੀਤੇ ਦਿਨੀਂ ਦੇਸ਼ ਭਗਤ ਕੰਪਲੈਕਸ ਜਲੰਧਰ ਵਿਖੇ ਹੋਇਆ ਸੀ। ਇਸ ਵਿੱਚ ਅਹੁਦੇਦਾਰਾਂ ਦੀ ਛੱਬੀ ਮੈਂਬਰੀ ਸੂਬਾ ਕਮੇਟੀ ਸਰਬਸੰਮਤੀ ਨਾਲ ਚੁਣੀ ਗਈ, ਜਿਸ ਵਿੱਚ ਦਰਸ਼ਨ ਸਿੰਘ ਲੁਬਾਣਾ ਪੰਜਵੀਂ ਵਾਰ ਸੂਬਾ ਪ੍ਰਧਾਨ ਚੁਣੇ ਗਏ। ਇਹਨਾਂ ਸਮੇਤ ਪਟਿਆਲਾ ਤੋਂ ਚੁਣੇ ਗਏ ਸੂਬਾ ਜਨਰਲ ਸਕੱਤਰ ਬਲਜਿੰਦਰ ਸਿੰਘ, ਮੁੱਖ ਸਲਾਹਕਾਰ ਜਗਮੋਹਨ ਨੌਲੱਖਾ, ਮੀਤ ਪ੍ਰਧਾਨ ਰਾਮ ਲਾਲ ਰਾਮਾ ਅਤੇ ਪ੍ਰਚਾਰ ਸਕੱਤਰ ਮੇਘਰਾਜ ਸ਼ਾਮਲ ਹਨ। ਉਹਨਾਂ ਨੂੰ ਇੱਥੇ ਯੂਨੀਅਨ ਦਫ਼ਤਰਾਂ ਰਾਜਪੁਰਾ ਕਲੋਨੀ ਵਿਖੇ ਸਰਕਾਰੀ ਤੇ ਅਰਧ ਸਰਕਾਰੀ ਵਿਭਾਗਾਂ ਦੇ ਪ੍ਰਮੁੱਖ ਆਗੂਆਂ ਨੇ ਸਨਮਾਨ ਤੇ ਸਵਾਗਤ ਕੀਤਾ। ਚੁਣੇ ਗਏ ਆਗੂਆਂ ਨੇ ਮੁਲਾਜ਼ਮਾਂ ਦੀ ਭਲਾਈ ਲਈ ਕੰਮ ਕਰਨ ਦਾ ਵੀ ਅਹਿਦ ਕੀਤਾ ਅਤੇ ਕਿਹਾ ਕਿ ਭਾਵੇਂ ਕੇਂਦਰੀ ਸਰਕਾਰ ਸਮੇਤ ਪੰਜਾਬ ਸਰਕਾਰ ਲੰਮੇ ਸਮੇਂ ਤੋਂ ਮੁਲਾਜ਼ਮਾਂ, ਮਜ਼ਦੂਰਾਂ ਤੇ ਕੱਚੇ ਕਰਮੀਆਂ ਨੂੰ ਔਖੇ ਓਹਲੇ ਅੱਖੋਂ ਓਹਲੇ ਕਰਦੀਆਂ ਆ ਰਹੀਆਂ ਹਨ, ਇਸ ਦਾ ਖਾਮਿਆਜ਼ਾ ਸਰਕਾਰਾਂ ਨੂੰ ਲੋਕ ਸਭਾ ਚੋਣਾਂ ਦੌਰਾਨ ਭੁਗਤਣਾ ਪੈ ਸਕਦਾ ਹੈ। ਪੰਜਾਬ ਸਰਕਾਰ ਨੇ ਦੋ ਹਜ਼ਾਰ ਚਾਰ ਦੀ ਪੈਨਸ਼ਨ ਬਹਾਲੀ, ਕੱਚੇ ਕਰਮੀਆਂ ਨੂੰ ਬਗੈਰ ਸ਼ਰਤਾਂ ਤੇ ਪੱਕਾ ਕਰਨਾ ਵਰਗੇ ਇਸ਼ੂਆਂ ਤੇ ਕੰਮ ਦਾ ਸਮਾਂ ਅੱਠ ਘੰਟਿਆਂ ਦਾ ਵਧਾ ਕੇ ਬਾਰਾਂ ਘੰਟੇ ਕਰਨ ਵਰਗੇ ਮਸਲਿਆਂ ਨੂੰ ਅਤੇ ਹੋਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਮੰਗਾਂ ਨੂੰ ਅੱਖੋਂ ਓਹਲੇ ਕਰਨ ਅੱਖੋਂ ਪਰੋਖੇ ਕਰਨ ਅਤੇ ਜੰਗਲਾਤ ਕਾਮਿਆਂ ਨੂੰ ਪੱਕੇ ਕਰਨ ਦੀ ਬਜਾਏ ਮਨਰੇਗਾ ਵਿੱਚ ਮੰਗਾਂ ਨੂੰ ਅੱਖੋਂ ਪਰੋਖੇ ਕਰਨ ਅਤੇ ਜੰਗਲਾਤ ਕਾਮਿਆਂ ਨੂੰ ਪੱਕਾ ਕਰਨ ਦੀ ਬਜਾਏ ਮਨਰੇਗਾ ਵਿੱਚ ਧੱਕਣ ਨੂੰ ਲੈ ਕੇ ਇਜਲਾਸ ਦੇ ਫੈਸਲੇ ਅਨੁਸਾਰ ਮਿਤੀ ਇੱਕ ਮਈ ਨੂੰ ਜ਼ਿਲ੍ਹਾ ਸਦਰ ਮੁਕਾਮਾਂ ਤੇ ਤਹਿਸੀਲ ਬਲਾਕ ਤੇ ਵਹੀਕਲ ਝੰਡਾ ਮਾਰਚ ਕਰਨ ਤੇ ਤਹਿਸੀਲ ਬਲਾਕ ਤੇ ਵਹੀਕਲ ਝੰਡਾ ਮਾਰਚ ਕਰਨ ਦਾ ਫੈਸਲਾ ਕੀਤਾ ਹੈ ਤੇ ਪਟਿਆਲਾ ਵਿਖੇ ਇਹ ਝੰਡਾ ਮਾਰਚ ਜੋਸ਼ੋ ਖਰੋਸ਼ ਨਾਲ ਕੀਤਾ ਜਾਵੇਗਾ।